ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਤਾਂ ਹਾਂਜੀ ਦੋਸਤੋ, ਪੰਜਾਬ ਦੇ ਸੱਤ ਲੱਖ ਪੈਂਹਠ ਹਜ਼ਾਰ ਮੁਲਾਜ਼ਮ ਅਤੇ ਪੈਨਸ਼ਨ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਵਾਧੇ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ, ਇੱਕ ਵੱਡੀ ਅਪਡੇਟ ਜਿਹੜੀ ਹੈ ਸੂਤਰਾਂ ਦੇ ਵੱਲੋਂ ਹੁਣੀ-ਹੁਣੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਅਤੇ ਪੈਨਸ਼ਨ ਨੇ, ਉਹਨਾਂ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਦਾ ਵਾਧਾ ਜਿਹੜਾ ਹੈ ਹੋਣ ਦੀ ਸੰਭਾਵਨਾ ਜਿਹੜੀ ਇੱਕ ਵਾਰ ਫਿਰ ਤੋਂ ਬਣ ਗਈ ਹੈ। ਸੋ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਕਿੰਨੇ ਪਰਸੈਂਟ ਵਾਧਾ ਹੋਵੇਗਾ, ਟੋਟਲ ਡੀਏ ਕਿੰਨਾ ਹੋਵੇਗਾ ਤੇ ਕੀ ਇਹ ਵਾਧਾ ਕਦੋਂ ਅਤੇ ਮੁਲਾਜ਼ਮਾਂ ਨੂੰ ਪੈਨਸ਼ਨ ਨੂੰ ਮਿਲਣਾ ਸ਼ੁਰੂ ਹੋ ਜਾਵੇਗਾ, ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਮੁਲਾਜ਼ਮਾਂ ਦੇ ਪੈਨਸ਼ਨ ਨੂੰ ਕਦੋਂ ਡੀਏ ਜਿਹੜਾ ਹੈ ਮਿਲਣਾ ਸ਼ੁਰੂ ਹੋ ਜਾਵੇਗਾ, ਸੋ ਸਾਰੀ ਹੀ ਜਾਣਕਾਰੀ ਇਸ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਵੱਲ ਜੀ। ਸੋ ਦੋਸਤੋ, ਸੂਤਰਾਂ ਦੇ ਵੱਲੋਂ ਹੁਣੀ-ਹੁਣੀ ਇੱਕ ਵੱਡੀ ਅਪਡੇਟ ਜਿਹੜੀ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਡੀਏ ਦੇ ਨਾਲ ਜੁੜੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਦੇ ਵਿੱਚ ਸਾਲ ਦੇ ਵਿੱਚ ਦੋ ਵਾਰ ਵਾਧਾ ਜਿਹੜਾ ਹੈ ਕੀਤਾ ਜਾਂਦਾ ਹੈ, ਯਾਨੀ ਕਿ ਹਰ ਛੇ ਮਹੀਨੇ ਬਾਅਦ ਮੁਲਾਜ਼ਮਾਂ ਦਾ ਡੀਏ ਜਿਹੜਾ ਹੈ ਵਧਾਇਆ ਜਾਂਦਾ ਹੈ। ਇਹ ਡੀਏ ਜਿਹੜਾ ਹੈ, ਜੇਕਰ ਕੇਂਦਰ ਸਰਕਾਰ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧਾ ਕਰਦੀ ਹੈ ਤਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਦੇ ਵਿੱਚ ਜਿਹੜਾ ਆਟੋਮੈਟਿਕ ਹੀ ਵਾਧਾ ਜਿਹੜਾ ਹੈ ਕੀਤਾ ਜਾਂਦਾ। ਸੋ ਹਾਲ ਹੀ ਦੇ ਵਿੱਚ ਜਾਰੀ ਹੋਈ ਇੱਕ ਸੀਪੀਆਈ ਦੀ ਜਿਹੜੀ ਰਿਪੋਰਟ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਇਸ ਦਸੰਬਰ ਮਹੀਨੇ ਦਾ ਜੋ ਸੀਪੀਆਈ ਡਾਟਾ, ਭਾਵ ਕਿ ਉਹ ਇੰਡੈਕਸ ਨੂੰ ਇਸ ਨੂੰ ਦੇਖਦਿਆਂ ਹੋਇਆਂ ਵੀ ਡੀਏ ਦੇ ਵਿੱਚ ਵਾਧਾ ਜਿਹੜਾ ਹੈ ਕੀਤਾ ਜਾਂਦਾ ਹੈ। ਸੋ ਦੋਸਤੋ, ਨਵੰਬਰ ਮਹੀਨੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਡਾਟਾ ਕਾਫੀ ਪੁਰਾਣੇ ਟਾਈਮ ਤੋਂ ਵਾਧਾ ਹੋਇਆ ਆ ਰਿਹਾ ਹੈ, ਭਾਵ ਕਿ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਡਾਟਾ ਇੱਕ ਸੌ ਅਠੱਤੀ ਸੀ। ਹੁਣ ਪਿਛਲੇ ਸਾਲ ਇਹ ਡਾਟਾ ਜਿਹੜਾ ਹੈ ਇੱਕ ਸੌ ਚੁਤਾਲੀ ਪੁਆਇੰਟ ਜਿਹੜਾ ਹੈ ਪੰਜ ਪਰਸੈਂਟ ਦਾ ਦੇਖਣ ਨੂੰ ਮਿਲਿਆ ਹੈ ਅਤੇ ਹੁਣ ਸੂਤਰਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜੇਕਰ ਇਹ ਡਾਟਾ ਇਦਾਂ ਹੀ ਵੱਧਦਾ ਰਿਹਾ ਤਾਂ ਦਸੰਬਰ ਮਹੀਨੇ ਦਾ ਇਹ ਡਾਟਾ ਵੱਧ ਕੇ ਆਇਆ ਹੈ ਤਾਂ ਡੀਏ ਦੇ ਵਿੱਚ ਤਿੰਨ ਤੋਂ ਚਾਰ ਪਰਸੈਂਟ ਵਾਧਾ ਜਿਹੜਾ ਹੈ ਕੀਤਾ ਜਾ ਸਕਦਾ ਹੈ। ਸੂਤਰਾਂ ਦੇ ਵੱਲੋਂ ਮਿਨੀਮਮ ਜਿਹੜਾ ਹੈ ਘੱਟੋ ਘੱਟ ਡੀਏ ਦੇ ਵਿੱਚ ਵਾਧਾ ਜਿਹੜਾ ਹੈ ਦੱਸਿਆ ਜਾ ਰਿਹਾ ਹੈ, ਉਹ ਤਿੰਨ ਪਰਸੈਂਟ ਦਾ ਵਾਧਾ ਜਿਹੜਾ ਹੈ ਦੱਸਿਆ ਜਾ ਰਿਹਾ ਹੈ। ਸੂਤਰਾਂ ਦੇ ਵੱਲੋਂ ਇਹ ਵੀ ਜਾਣਕਾਰੀ ਜਿਹੜੀ ਹੈ ਵੱਡੀ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜਨਵਰੀ ਮਹੀਨੇ ਦੇ ਸ਼ੁਰੂਆਤੀ ਵਿੱਚ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਪੂਰੇ ਭਾਰਤ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਘੱਟੋ ਘੱਟ ਵਾਧਾ ਜਿਹੜਾ ਹੈ ਕੀਤਾ ਜਾ ਸਕਦਾ ਹੈ ਅਤੇ ਜੇਕਰ ਅਜਿਹਾ ਹੁੰਦਾ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਇਹ ਜਿਹੜਾ ਹੈ ਡੀਏ ਜਿਹੜਾ ਇੰਨੇ ਪਰਸੈਂਟ ਜਿਹੜਾ ਲਾਭ ਜਿਹੜਾ ਹੈ ਮਿਲੇਗਾ। ਜਿਹੜੀ ਹੁਣ ਮੁਲਾਜ਼ਮਾਂ ਦੀਆਂ ਪੈਂਡਿੰਗ ਕਿਸ਼ਤਾਂ ਜਿਹੜੀਆਂ ਨੇ ਗਿਆਰਾਂ ਤੋਂ ਜਿਹੜੀ ਗਿਆਰਾਂ ਪਰਸੈਂਟ ਤੋਂ ਵੱਧ ਕੇ ਚੌਦਾਂ ਪਰਸੈਂਟ ਹੋ ਜਾਵੇਗੀ। ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧੇ ਨੂੰ ਲੈ ਕੇ। ਹੋਰ ਅਜਿਹੀ ਛੋਟੀ ਵੱਡੀ ਜਾਣਕਾਰੀ ਜਿਹੜੀ ਇਸ ਚੈਨਲ ਤੇ ਲੈ ਕੇ ਆਉਂਦੇ ਰਹਿਣਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।